ਅੱਜ ਆ ਜੀ 9 ਦਸੰਬਰ। ਕੱਲ੍ਹ ਦੁਪਹਿਰੇ ਵੀ ਮੈਂ live ਕਰਨ ਦੀ ਕੋਸ਼ਿਸ਼ ਕੀਤੀ ਸੀ ਕੰਮ ਤੇ, ਪਰ ਉੱਥੇ ਮੇਰਾ ਮਨ ਜਿਹਾ ਨਹੀਂ ਕੀਤਾ, ਫਿਰ ਮੈਂ ਬੰਦ ਕਰਤੀ। ਤੇ ਹੁਣ ਆਪਾਂ ਫਿਰ live ਆ ਅੱਜ। ਤੇ ਤੁਸੀਂ ਪੁੱਛ ਸਕਦੇ ਹੋ ਸਵਾਲ ਤੇ ਮੈਂ ਦਊਂਗਾ ਜਵਾਬ, ਕਿਉਂਕਿ ਇਹ ਹੈ ਜੀ Q&A live. ਕਿੱਦਾਂ ਵੀਰ? ਵਧੀਆ ਬਾਈ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਆ? ਆਪਣਾ ਤਾਂ ਇੱਕ ਨੰਬਰ ਕੰਮ, ਵਧੀਆ ਚੱਲ ਰਿਹਾ। ਓਕੇ। ਹੋਰ ਬਾਈ ਜੀ ਕਿੱਥੋਂ ਆ, ਕੀ ਹਾਲ ਚਾਲ ਆ? Thank you, ਧੰਨਵਾਦ ਬਾਈ ਜੀ, ਜੇ ਵੀਡੀਓ ਪਸੰਦ ਆਈ ਆ ਨਾ, thank you, ਧੰਨਵਾਦ। ਬਸ ਟਰਾਈ ਕਰਦੇ ਹਾਂ। ਹਾਂਜੀ, ਉਹ ਮੈਂ ਟਰਾਈ ਕਰਦਾ ਹੁੰਦਾ ਸਿੰਪਲ ਹੀ ਆਪਣਾ, ਇੰਨੇ ਆਉਂਦੇ ਨਹੀਂ ਐਡਿਟ ਵਗੈਰਾ ਨਾ, ਤਾਂ ਕਰਕੇ ਸਿੰਪਲ ਹੀ ਚੱਲੀਦਾ। ਅੱਛਾ, ਫਤਿਹਗੜ੍ਹ ਸਾਹਿਬ ਤੋਂ। ਓਕੇ, ਫਤਿਹਗੜ੍ਹ ਸਾਹਿਬ ਤੋਂ ਮੇਰੇ ਮਾਸੀ ਆ ਉੱਥੇ, ਉੱਥੇ ਆਉਂਦੇ ਰਹਿੰਦੇ ਅਸੀਂ।
Hello, hello, hello. Thank you ਬਾਈ ਜੀ, ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਪਿੰਡ ਆ ਜੀ ਉਹਨਾਂ ਦਾ ਸ਼ਾਇਦ ਕੋਟਲਾ ਫਾਜ਼ਿਲਕਾ ਆ, ਏਦਾਂ ਕੁਛ ਪਿੰਡ ਆ, ਮੈਨੂੰ ਚੇਤਾ ਤਾਂ ਨਹੀਂ। ਕੋਟਲਾ ਫਾਜ਼ਿਲਕਾ ਆ ਪਿੰਡ ਸ਼ਾਇਦ। ਕੋਟਲਾ ਫਾਜ਼ਿਲਕਾ। ਓਕੇ, ਓਕੇ, ਰਾਜਪੁਰਾ ਰੋਡ ਤੇ, ਠੀਕ ਆ ਬਾਈ। ਰਾਜਪੁਰਾ ਰੋਡ ਤੇ। ਘਰ ਪਰਿਵਾਰ ਵਧੀਆ ਬਾਈ ਜੀ, ਵਧੀਆ ਚੱਲ ਰਿਹਾ ਤੇ ਕੰਮ ਕਾਰ ਵੀ ਵਧੀਆ ਚੱਲ ਰਿਹਾ ਹੈ। ਤੁਸੀਂ ਸੁਣਾਓ, ਕਿੱਥੇ ਕੀ ਕੰਮ ਚੱਲਦਾ ਬਾਈ ਜੀ ਆਪਣਾ? ਇਹ ਆ ਜੀ Q&A live ਤੇ ਨਵੇਂ ਜਿਹੜੇ ਜੁੜ ਰਹੇ, ਪਲੀਜ਼ ਸਬਸਕ੍ਰਾਈਬ ਕਰਿਓ। ਤੇ ਤੁਸੀਂ ਪੁੱਛ ਸਕਦੇ ਹੋ ਸਵਾਲ ਤੇ ਮੈਂ ਦਊਂਗਾ ਜਵਾਬ। ਇਹ ਆ Q&A live. ਕੁਝ ਦਿਨਾਂ ਤੋਂ ਮੈਂ ਲਾਈਵ ਕਰ ਰਿਹਾ ਕਿ ਜਿਹਦੇ ਤੇ ਉਹ ਆਪਾਂ ਇੰਟਰੈਕਸ਼ਨ ਵਧਾ ਸਕੀਏ। ਇੱਕ ਦੋਸਤ ਦੇ ਕਹੇ ਤੇ। ਇਹ ਟੋਲਾ ਮਲੰਗਾਂ ਦਾ, ਕਾਗਜ਼ ਤੇ ਕੰਧਾਂ ਦਾ, ਪੈ ਗਈ ਏ ਫੰਗਾਂ ਦਾ, ਜਿਵੇਂ ਕਿੰਨਾ ਮੁੱਲ ਆ ਰੰਗਾਂ ਦਾ, ਮੁੱਲ ਕਿਤਾਬਾਂ ਦਾ ਮੁੱਲ ਆ। ਜਿੱਤ ਤੇ ਹਾਰ ਦਾ ਮੁੱਲ ਆ ਪਤਾ, ਕਾਗਜ਼ ਉੱਤੇ ਨੇ ਕੁੱਲ ਦਾ ਪਤਾ, ਲਿਖੇ ਨੇ ਗੱਲਾਂ ਤੇ। ਸਾਡੀ ਹਾਈ ਹੈਲੋ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ ਅੱਜ ਦੀ ਲਾਈਵ ਦੇ ਵਿੱਚ। ਹੈਲੋ, ਹੈਲੋ ਜੀ, ਸਤਿ ਸ਼੍ਰੀ ਅਕਾਲ।
ਜਿਹੜੇ ਨਵੇਂ ਜੁੜ ਰਹੇ, ਪਲੀਜ਼ ਸਬਸਕ੍ਰਾਈਬ ਕਰਿਓ, ਕਿਉਂਕਿ ਇਹ ਚੈਨਲ ਨੂੰ ਆ ਸਬਸਕ੍ਰਾਈਬਰਾਂ ਦੀ ਲੋੜ। हाल बढ़िया है भाई, तुम सुनाओ कैसा है? हमारा हाल तो एक नंबर है। जय श्री राम। राम राम जी, कैसे हैं भाई साहब? और भाई कहाँ से हैं? ਇਹ ਟੋਲਾ ਮਲੰਗਾਂ ਦਾ, ਟੋਲਾਂ ਦੀ ਗੱਲ ਨੀ, ਟੋਲੇ ਦੀ ਪੁੱਛੇਗਾ ਕਦਾਂ ਹਲੰਗ ਦੀ। झारखंड से हैं, बहुत बढ़िया भाई। मैं हूँ भाई, पंजाब से हैं हम, पंजाब से। जलंधर जो शहर है पंजाब का मशहूर, उसके पास एक छोटा सा शहर है फगवाड़ा, उधर से हैं भाई। ਜਿਹੜੇ ਨਵੇਂ ਜੁੜ ਰਹੇ ਆ, ਪਲੀਜ਼ ਸਬਸਕ੍ਰਾਈਬ ਕਰਿਓ ਬਾਈ ਜੀ, ਮਿਹਰਬਾਨੀ ਹੋ ਜੂਗੀ। ਇਹ ਚੈਨਲ ਤੇ ਬਹੁਤ ਸਾਰਾ ਕੰਟੈਂਟ ਆ, ਤੁਹਾਨੂੰ ਦੇਖਣ ਨੂੰ ਮਿਲ ਜੂਗਾ। भाजी, मतबल क्या होता है भाई? किस चीज का भाई मतबल, किस चीज का? मैं बात नहीं समझा।
ਇਹ ਆ ਜੀ Q&A live, ਤੁਸੀਂ ਪੁੱਛ ਸਕਦੇ ਹੋ ਸਵਾਲ ਤੇ ਮੈਂ ਦਊਂਗਾ ਜਵਾਬ, ਕਹਾਣੀਆਂ ਬਾਰੇ, ਚੈਨਲ ਬਾਰੇ, ਮੇਲ ਬਾਰੇ। पाजी बोलते हैं भाई ब्रदर को, बड़े भाई को ऐसे बोल देते हैं। जो अपने से ਏਜ में बड़ा हो, उसको भाई बोल देते हैं, ਉਹਨੂੰ ਭਾਜੀ ਕਹਿੰਦੇ ਆ ਜੀ। ऐसे रिस्पेक्ट शो करने के लिए आगे वाले को कि जो अपने से एज में बड़ा है, हम इज्जत दे रहे हैं, मान लीजिए उसको, उसको भाजी बोल देते हैं। ਭਾਜੀ, ਮੈਂ ਹੁਣ ਤੁਹਾਡੀ ਥੋੜ੍ਹੀ ਮੰਨੂਗਾ। ਅੰਮ੍ਰਿਤਪਾਲ। ਟਾਈਮ ਤਾਂ ਬਾਈ ਮੈਨੂੰ ਤੇਰਾ ਵੀ ਚੰਗਾ ਲੱਗਦਾ। ਉਹੀ ਤੂੰ ਆਪ ਵੇਸਟ ਕਰਨੇ ਕਮੈਂਟ ਕਰ ਕਰ। ਇਹ ਅੱਜ Q&A live, ਤੁਸੀਂ ਪੁੱਛ ਸਕਦੇ ਹੋ ਸਵਾਲ ਤੇ ਮੈਂ ਦਊਂਗਾ ਜਵਾਬ। ਜਿਹੜੇ ਨਵੇਂ ਜੁੜ ਰਹੇ ਆ, ਪਲੀਜ਼ ਕਰਿਓ ਸਬਸਕ੍ਰਾਈਬ ਚੈਨਲ ਦੇ ਉੱਤੇ, ਸਬਸਕ੍ਰਾਈਬਰ ਦੀ ਹੈਗੀ ਹੈ ਨੀਡ ਜੀ। ਇੱਕ ਆਪਣਾ ਪੇਜ ਹੈ ਜੀ ਟੌਪ ਬਾਈ ਸ਼ਾਪ, ਜਿੱਥੇ ਤੁਸੀਂ ਬਹੁਤ ਸਾਰੀ ਬੁੱਕਸ ਵਗੈਰਾ ਖਰੀਦ ਸਕਦੇ ਆ। ਜੇ ਤੁਸੀਂ ਪੰਜਾਬੀ ਲਿਟਰੇਚਰ, ਹਿਸਟਰੀ ਪੜ੍ਹਨ ਦੇ ਸ਼ੌਕੀਨ ਆ ਤੇ ਉਹ ਪੇਜ ਤੇ ਵਿਜ਼ਿਟ ਕਰ ਸਕਦੇ ਹੋ। ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਭਾਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
4 ਲਾਈਕ, thank you ਭਾਜੀ, ਮਿਹਰਬਾਨੀ। ਸਬਸਕ੍ਰਾਈਬ ਕਰਿਓ। ਆਪਾਂ ਰੋਜ਼ live ਕਰਦੇ ਰਹਿੰਦੇ ਆ, ਤਾਂ ਕਰਕੇ ਸਬਸਕ੍ਰਾਈਬ ਕਰਿਓ। ਤੇ ਬਹੁਤ ਸਾਰਾ ਕੰਟੈਂਟ ਤੁਹਾਨੂੰ ਇਸ ਚੈਨਲ ਦੇ ਉੱਤੇ ਮਿਲ ਜੂਗਾ, ਤੇ ਡਾਕੂਮੈਂਟਰੀ ਸੀਰੀਜ਼ ਮਿਲ ਜੂਗੀ ਜੋ ਮੈਂ ਟਰੈਵਲ ਕਰਦਾ ਆ, ਤੇ ਹੋਰ ਚੀਜ਼ਾਂ ਵੀ। ਚੈਨਲ ਦਾ ਨਾਮ ਹੈ ਜੀ TOP Boy art. ਤੇ ਟੌਪ ਬॉय ਦਾ ਮਤਲਬ ਇਹ ਹੈ ਕਿ ਮੰਨ ਲਓ ਜਿਹੜਾ ਬੰਦਾ ਪਹਿਲਾਂ ਹੀ ਜਿੱਤਿਆ, ਉਹਨੂੰ ਜਿੱਤਣ ਦੀ ਕੀ ਲੋੜ ਆ, ਉਹ ਹਿਸਾਬ ਕਿਤਾਬ ਆ ਕਿ ਰੇਸ 'ਚ ਨਹੀਂ ਭੱਜਣਾ ਆਪਾਂ, ਬਸ ਲਾਈਫ ਇੰਜੋਏ ਕਰਨੀ ਆ, ਕਿਉਂਕਿ ਜ਼ਿੰਦਗੀ ਹੈਗੀ ਜੀ ਅੱਜ। ਯੋਧੇ ਜੰਮਦੇ ਨਹੀਂ ਉਹ ਕਰ ਕਰ ਜਿੱਤੋਂ ਵੈਰੀ ਡਰਦੇ, ਥਰ ਥਰ ਵਿੱਚ ਮੈਦਾਨੇ ਲੁਕਦੇ ਫਿਰਦੇ ਆਪਣੀ ਜਾਨ ਬਚਾਉਂਦੇ ਨੇ। ਹੱਸ ਕੇ ਜਾ ਚੜ੍ਹ ਖੜੀਆਂ ਤੇ ਚੜ੍ਹ ਗਏ ਤਾਂ ਹੀ ਸ਼ੇਰ ਕਹਾਉਂਦੇ ਨੇ। ਜਿੱਥੇ ਸੱਚ ਦਾ ਦੀਵਾ ਬਲਦਾ ਮਰਦ ਦਲੇਰ ਜਿਉਂਦੇ ਨੇ। ਸਤਿਗੁਰ ਓਟ ਆਸਰੇ ਚੱਲਦੇ, ਗੱਲ ਨਹੀਂ ਛੱਡਦੇ ਫਿਰ ਉਹ ਗੱਲ ਤੇ ਜਦ ਅਰਦਾਸ ਬੋਲਦੇ ਨੇ ਜੀ। ਅਕਾਲੀ ਵਿੱਚ ਮੈਦਾਨੇ ਜੂਝਣ ਬਸ ਅਕਾਲ ਬੋਲ ਕੇ ਜੀ। ਇਹ ਆ ਜੀ Q&A live, ਤੇ ਨਵੇਂ ਜੁੜ ਰਹੇ ਆ, ਕਰਿਓ subscribe. Travel to travel, travel to travel, travel to travel. Hello ਜੀ, ਹੈਲੋ ਜੀ, ਹੈਲੋ, ਹਾਏ, ਸਤਿ ਸ਼੍ਰੀ ਅਕਾਲ। ਇਹ ਹੈ ਜੀ Q&A live, ਤੁਸੀਂ ਪੁੱਛ ਸਕਦੇ ਹੋ ਸਵਾਲ ਤੇ ਮੈਂ ਦਊਂਗਾ ਜਵਾਬ। ਦੱਸ ਸਕਦੇ ਹੋ ਤੁਸੀਂ ਕਿੱਥੋਂ ਆ, ਕਿੱਦਾਂ ਆ ਤੇ ਕੀ ਹਾਲ ਚਾਲ। ਇਹ ਹੈ ਜੀ Q&A live. ਇਹ ਹੈ ਜੀ ਇੱਕ ਸਾਈਕਲ ਦੇ ਉੱਤੇ ਟੰਗਣ ਵਾਲਾ ਬੈਗ, ਜਦੋਂ ਆਪਾਂ ਟਰੈਵਲ ਕਰਦੇ ਆ ਤੇ ਕਾਫੀ ਵਧੀਆ ਚੀਜ਼ ਆ। ਇਹਦੇ ਅੰਦਰ ਮੋਬਾਈਲ ਪਾਉਣ ਦੇ ਲਈ ਆ ਕਿ ਜਦੋਂ ਆਪਾਂ ਟਰੈਵਲ ਕਰ ਰਹੇ ਹਾਂ ਸਾਈਕਲ ਦੇ ਉੱਤੇ, ਸਾਈਕਲ ਚਲਾ ਰਹੇ ਹਾਂ, ਤੇ ਮੈਪ ਦੇਖਣ ਦੇ ਲਈ ਇੱਥੇ।
ਹਾਂਜੀ ਬਾਈ, ਸੱਚੀ ਨਹੀਂ ਆਉਂਦਾ ਮੈਨੂੰ, ਮਜ਼ਾਕ ਦੀ ਨਹੀਂ ਗੱਲ ਇਹ 'ਚ। ਮੈਂ ਆਉਂਦਾ ਨਹੀਂ ਸੋਸ਼ਲ ਮੀਡੀਆ ਇੰਨਾ ਚਲਾਉਣਾ ਜੀ, ਚੱਕਰ ਇਹ ਹੈ ਜੀ। ਮੈਂ ਤਾਂ ਬਸ ਟਰਾਈ ਕਰ ਰਿਹਾ ਪੰਗੇ ਪੁੰਗੇ ਲੈ ਕੇ। ਕਿਉਂਕਿ ਆਪਾਂ ਨਹੀਂ ਗੇ ਜੀ ਸੋਸ਼ਲ ਮੀਡੀਆ ਵਾਲੇ। ਤੇ ਇੱਕ ਬੈਗ ਮੈਂ ਖਰੀਦਿਆ ਸੀ ਤੇ ਵਧੀਆ ਚੀਜ਼ ਆ, ਪਰ ਇਹਦੇ 'ਚ ਆਪਾਂ ਨੂੰ ਦੋ ਤਿੰਨ ਮਿਲ ਜਾਂਦੀਆਂ ਜੇਬਾਂ ਜੀ, ਜਦੋਂ ਆਪਾਂ ਸਾਈਕਲ ਟਰੈਵਲ ਕਰਦੇ ਹਾਂ। ਤੇ ਹਮੇਸ਼ਾ ਪਹਿਲਾਂ ਆਈਡੀ ਦਾ ਨਾਮ ਬੋਲਿਆ ਕਰ। ਓਕੇ ਬਾਈ ਜੀ। ਚੈਨਲ ਆ ਜੀ TOP Boy art ਤੇ ਮੇਰਾ ਨਾਮ ਆ ਕੁਲਜਿੰਦਰ ਸਿੰਘ ਤੇ ਸ਼ਹਿਰ ਹੈ ਆਪਣਾ ਫਗਵਾੜਾ ਤੇ ਜ਼ਿਲ੍ਹਾ ਹੈ ਕਪੂਰਥਲਾ, ਪੰਜਾਬ। ਤੇ ਇਹ ਆ ਜੀ ਅੱਜ ਦੀ ਲਾਈਵ। ਠੀਕ ਹੈ ਬਾਈ ਜੀ, ਓਕੇ, ਜਿੱਦਾਂ ਤੁਸੀਂ ਕਹਿ ਦੋ। ਟਰਾਈ ਕਰ ਰਹੇ ਬਾਈ ਜੀ, ਟਰਾਈ ਕਰ ਰਹੇ ਆ, ਸਾਨੂੰ ਆਉਂਦਾ ਕੱਖ ਨਹੀਂ। ਹੈਲੋ, ਹਾਏ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਬਾਈ ਜੀ? ਸਾਨੂੰ ਕਰੇ ਨਾ ਕਰੇ ਤੇ ਵਾਅਦੇ ਮਿਲੇ ਨਾ ਮਿਲੇ ਤੇ ਅੱਖਰਾਂ ਦੇ ਵਿੱਚ ਕੀ। ਜ਼ਿੰਦਗਾਨੀ ਅਸੀਂ ਵੇਚ ਕੇ ਖਾ ਗਏ ਤੇ ਮੁਫਤ। ਨਵੇਂ ਉੱਠੇ ਮੁੰਡਿਆਂ ਤੇ ਡਾਊਟ ਨਹੀਂ ਕਰੀਦਾ, ਪੈ ਜਾਂਦੇ ਆ ਪਾਣੀ ਦੇ ਵਿੱਚ ਜ਼ਹਿਰ ਘੋਲ ਕੇ। ਜ਼ਿੰਦਗੀ ਮੈਂ ਜੀਵਾਂ ਜਿਵੇਂ ਹੋਵਾਂ ਕਿਸੇ ਖਾਬ 'ਚ, ਪਾਪ ਮੈਂ ਤਾਂ ਕੀਤੇ ਪੁੰਨ ਲਿਖੇ ਨੇ ਕਿਤਾਬ 'ਚ। ਦੁਨੀਆ ਏ ਆ ਗਈ ਸਾਡੀ ਥੋੜ੍ਹੀ ਜਿਹੀ ਹਿਸਾਬ 'ਚ, ਤਾਂ ਹੀ ਫਰਕ ਕੀਤਾ ਫਿਰ ਜੱਟ ਨੇ ਜ਼ੁਬਾਨ 'ਚ। ਕਰਮਾਂ ਦੇ ਧਣੀ ਮੁੰਡੇ ਕਲਮ ਚਲਾਨ 'ਚ, ਮਿਲੇ ਨੇ ਖਜ਼ਾਨੇ ਸਾਨੂੰ ਸਾਡੇ ਅਪਮਾਨ 'ਚ। ਨੀਂਦ ਚੰਗੀ ਆਵੇ ਪਰ ਬਾਪ ਦੇ ਮਕਾਨ 'ਚ, ਨੀਂਦ ਚੰਗੀ ਆਵੇ ਪਰ ਬਾਪ ਦੇ ਮਕਾਨ 'ਚ। ਜ਼ਿੰਦਗੀ ਮੈਂ ਜੀਵਾਂ ਜਿਵੇਂ ਹੋਵਾਂ ਕਿਸੇ ਖਾਬ 'ਚ, ਜ਼ਿੰਦਗੀ ਮੈਂ। ਇਹ ਆ ਜੀ Q&A live, ਤੁਸੀਂ ਪੁੱਛ ਸਕਦੇ ਆ ਸਵਾਲ ਤੇ ਮੈਂ ਦੇ ਦੂੰਗਾ ਜਵਾਬ, ਚੈਨਲ ਬਾਰੇ, ਜ਼ਿੰਦਗੀ ਬਾਰੇ, ਕਹਾਣੀਆਂ ਬਾਰੇ।
ਹੈਲੋ ਜੀ, ਹੈਲੋ ਜੀ, ਹੈਲੋ, ਸਤਿ ਸ਼੍ਰੀ ਅਕਾਲ। ਇੱਧਰ ਚੱਲ ਰਿਹਾ ਜੀ ਇੱਕ ਪੇਂਟਿੰਗ ਤੇ ਕੰਮ, ਤੇ ਹਜੇ ਸ਼ੁਰੂ ਜਿਹਾ ਕੀਤਾ ਸੀ ਤੇ ਕਲਰ ਵਗੈਰਾ ਮੁੱਕ ਗਏ ਤੇ ਉਸ ਤੋਂ ਬਾਅਦ ਇਹ ਕੰਮ ਰੁਕ ਗਿਆ। ਹੁਣ ਕਲਰ ਵੀ ਆ ਚੁੱਕੇ ਆ, ਪਰ ਕੰਮ ਰੁਕਿਆ ਹੈ, ਹਜੇ ਸੂਤ ਨਹੀਂ ਆ ਰਿਹਾ। ਜਦੋਂ ਆ ਜਾਊਗਾ ਸੂਤ, ਉਦੋਂ ਕਰਾਂਗੇ। ਹੁਣ ਟਾਈਮ ਹੋ ਚੁੱਕਿਆ ਜੀ 7:06 ਤੇ ਆਪਣੇ ਤੋਂ ਅੱਧਾ ਕੁ ਘੰਟਾ ਹੋਰ ਆ ਸਮਝ ਲਓ। ਉਸ ਤੋਂ ਬਾਅਦ ਲਾਈਵ ਦੀ ਅੱਜ ਦੀ ਸਮਾਪਤੀ ਹੈ। ਇਹ ਹੈ ਜੀ Q&A live, ਤੁਸੀਂ ਪੁੱਛ ਸਕਦੇ ਹੋ ਬਹੁਤ ਸਾਰੇ ਸਵਾਲ। ਤੁਸੀਂ ਪੁੱਛ ਸਕਦੇ ਆ ਤੇ ਦੱਸ ਸਕਦੇ ਆ। ਤੁਸੀਂ ਕੋਈ ਮੈਨੂੰ ਮੂਵੀ ਸੁਜੈਸਟ ਕਰ ਸਕਦੇ ਆ ਜੇ ਤੁਹਾਡੇ ਨਜ਼ਰ ਦੇ ਵਿੱਚ ਕੋਈ ਹੋਵੇ ਜਿਹੜੀ ਤੁਹਾਨੂੰ ਲੱਗਦਾ ਹੈ ਕਿ ਮੈਂ ਦੇਖੂੰਗਾ ਤਾਂ ਕੁਝ ਵਧੀਆ ਸਿੱਖ ਲੂੰਗਾ ਜਾਂ ਇੰਜੋਏ ਖੂਬ ਕਰੂੰਗਾ। ਕੋਈ ਮੂਵੀ ਵਗੈਰਾ ਜਾਂ ਸੀਰੀਜ਼ ਵਗੈਰਾ ਤੁਸੀਂ ਮੈਨੂੰ ਰੈਕਮੈਂਡ ਕਰਨੀ ਚਾਹੁੰਦੇ ਹੋ ਤਾਂ ਉਹ ਵੀ ਦੱਸ ਸਕਦੇ ਆ। ਪਰ ਮੈਂ ਜਿਹੜੀ ਹੁਣ ਸੀਰੀਜ਼ ਇੱਕ ਦੇਖੀ ਸੀ, ਮੈਂ ਦੇਖੀ ਆ ਲਾਸਟ ਟਾਈਮ, ਜਿਹੜੀ ਮੈਨੂੰ ਜ਼ਿਆਦਾ ਹਿੱਟ ਕੀਤੀ। ਪਹਿਲਾਂ ਮੈਂ ਵਾਈਕਿੰਗਸ ਦੇਖੀ ਸੀ, ਉਸ ਤੋਂ ਬਾਅਦ ਗੇਮ ਆਫ ਥਰੋਨ, ਕਿਉਂਕਿ ਮੇਰਾ ਇੱਦਾਂ ਹੈ ਕਿ ਪੀਰੀਅਡ ਡਰਾਮਾ ਜਿਹੜੀਆਂ ਮੂਵੀ ਸੀਰੀਜ਼ ਹੁੰਦੀਆਂ ਆ, ਪੁਰਾਣੇ ਸਮੇਂ ਨੂੰ ਆਪਣੇ ਸਾਹਮਣੇ ਕਰਨਾ, ਪੇਸ਼ ਕਰਨਾ, ਉਹ ਚੀਜ਼ ਮੈਨੂੰ ਕਾਫੀ ਕਿੱਕ ਕਰਦੀਆਂ। ਤੇ ਮੈਂ ਤਾਂ ਵਾਈਕਿੰਗ ਦੇਖੀ, ਉਹਦੇ ਤੋਂ ਬਾਅਦ ਮੈਂ ਦੇਖੀ ਹੈ ਜੀ ਗੇਮ ਆਫ ਥਰੋਨ। ਉਸ ਤੋਂ ਬਾਅਦ ਮੈਂ ਦੇਖੀਆਂ ਸੀਰੀਜ਼, ਪਰ ਉਹ ਲੈਵਲ ਦਾ ਇੰਪੈਕਟ ਨਹੀਂ ਦੇ ਪਾਈਆਂ। ਹਾਂਜੀ, ਸਤਿ ਸ਼੍ਰੀ ਅਕਾਲ। ਇਹ Q&A live, ਤੁਸੀਂ ਪੁੱਛ ਸਕਦੇ ਹੋ ਸਵਾਲ। ਤਾਂ ਕਰਕੇ ਹੋ ਜਾਂਦਾ।
تاں کر کے ہو جاندا۔ ਥੋਟ ਨਾ ਮਿਲੇ ਤੇ ਕਦੇ ਮੌਤ ਨਾ ਮਿਲੇਗੀ ਸਾਨੂੰ, ਕਵੀਆਂ ਜ਼ਿੰਦਗੀ ਆਜ਼ਾਦ ਹੋ ਗਈ। ਇੱਕ ਪੱਖ ਇਹ ਵੀ ਹੈ ਜੀ ਕਿ ਜੇ ਮੈਂ ਕਿਤੇ ਹੋਰ ਜੰਮਿਆ ਹੁੰਦਾ ਤਾਂ ਮੈਂ ਕਦੇ ਹੋਰ ਹੋਣਾ ਸੀ। ਇਹ ਇੱਕ ਬਣਾਇਆ ਹੋਇਆ ਜੀ ਆਪਾਂ। How to can, how to talk, talk to me, talk to me. ਗੱਲਬਾਤ ਜਜ਼ਬਾਤ ਬਾਤ ਰਾਤ ਭਰ ਲਿਖਾਂ ਮੈਂ ਗੱਲਾਂ ਤੇ ਬੈਠੇ ਨੇ ਕੱਲਾਂ ਦੀ ਕੱਲ, ਪੁੱਛੇਂਗਾ ਕੀ? ਤੈਨੂੰ ਨਾ ਲੱਗੇ ਤੇ ਚੰਗਾ ਤੇ ਮੇਰੇ ਜੇ ਦੱਸੂਗਾ ਬਚੇਗਾ ਕੀ? ਖਾਬਾਂ ਨੂੰ ਉਤਾਰਾਂ ਮੈਂ ਦੇ ਉੱਤੇ ਮੈਂ ਸੋਚਾਂ ਮੈਂ ਬਚਿਆ ਕੀ? ਅੱਖਰ ਨੇ ਖੇਡਣੇ ਮੇਰੇ ਲਈ ਨਿੱਤ ਦੇ ਨਿੱਤ ਦਾ ਚੰਗਾ ਕੀ? ਨਿੱਤ ਦਾ ਝਗੜਾ। ਇਹ ਹੈ ਜੀ Q&A live, ਤੁਸੀਂ ਪੁੱਛ ਸਕਦੇ ਸਵਾਲ ਤੇ ਮੈਂ ਦਊਂਗਾ ਜਵਾਬ। ਘੱਟ ਜੁੜਦੇ ਪਏ ਆ। ਕੰਮ ਕੋਈ ਟੌਪਿਕ ਲੱਭਣਾ ਪੈਣਾ। ਥੋੜ੍ਹਾ ਜਿਹਾ ਟਾਈਮ ਰਹਿ ਗਿਆ ਜੀ ਆਪਣੇ ਤੋਂ, ਹੋਰ 5 ਕੁ ਮਿੰਟ ਆ ਲਾਈਵ ਕਰਨ ਲਈ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਕੰਮ ਕਰਨਾ ਹੈ ਤੇ ਫਿਰ ਤਿਆਰ ਹੋਵਾਂਗੇ ਤੇ ਚੱਲਾਂਗੇ ਕੰਮ ਤੇ। Hello, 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 hello.
ਇਹ ਹੈ ਜੀ Q&A live, ਤੁਸੀਂ ਪੁੱਛ ਸਕਦੇ ਸਵਾਲ ਤੇ ਮੈਂ ਦਊਂਗਾ ਜਵਾਬ। ਮੈਂ ਖੁਦ ਬੋਰ ਹੋਣ ਲੱਗ ਪਿਆ। ਤੇ 7:15, 5 ਮਿੰਟ ਰਹਿੰਦੇ ਆ ਜੀ। ਓਕੇ ਬਾਏ, ਇੱਥੇ ਕਰਦੇ ਹਾਂ ਲਾਈਵ ਖਤਮ, ਕਿਉਂਕਿ ਮੈਂ ਹੋ ਗਿਆ ਥੋੜ੍ਹਾ ਜਿਹਾ ਬੋਰ। ਸਿੱਧੀ ਗੱਲ।